ਖਾਲਸਾ ਪੰਥ ਸਾਜੇ ਜਾਣ ਤੋਂ ਬਾਅਦ ਇਹ ਪਹਿਲੀ ਜੰਗ ਆ, ਪਹਿਲੀ ਜੰਗ। ਬੜਾ ਮਾਣ ਰੱਖ ਕੇ ਮੁਗਲੀਆ ਸਲਤਨਤ ਆਈ, ਬੜਾ ਮਾਣ ਰੱਖ ਕੇ ਹਿੰਦੂ ਰਾਜੇ ਆਏ। ਹਿੰਦੂ ਰਾਜਿਆਂ ਨੂੰ ਤੇ ਬਹੁਤਾ ਹੀ ਜ਼ਿਆਦਾ ਮਾਣ ਸੀ ਆਪਣੇ ਆਪ ਤੇ ਵੀ ਇਹਨਾਂ ਲੋਕਾਂ ਨੂੰ ਕੀ ਪਤਾ ਲੜੀਦਾ ਕਿੱਦਾਂ, ਜਿਨ੍ਹਾਂ ਨੇ ਕਦੀ ਅੱਜ ਤੱਕ ਕਰਦ ਨੂੰ ਹੱਥ 'ਚ ਨਹੀਂ ਫੜ ਕੇ ਵੇਖਿਆ, ਤਲਵਾਰਾਂ ਲੈ ਕੇ ਸਾਡੇ ਸਾਹਮਣੇ ਲੜਨਗੇ ਕਿੱਦਾਂ। ਪਰ ਜਦੋਂ ਜੰਗ 'ਚ ਗੁਰੂ ਕਲਗੀਧਰ ਪਾਤਸ਼ਾਹ ਦੇ ਯੋਧਿਆਂ ਨਾਲ ਵਾਹ ਪੈਂਦਾ ਹੈ ਤੇ ਸਭ ਤੋਂ ਅੱਗੇ ਲੱਗ ਕੇ ਭੱਜਣ ਵਾਲੇ ਉਹ ਹਿੰਦੂ ਰਾਜਪੂਤ ਰਾਜੇ ਹੀ ਸੀ, ਜਿਹੜੇ ਇਹਨਾਂ ਨੂੰ ਹੁਣ ਤੱਕ ਮਾਤਾ ਦਾ ਮਾਲ ਸਮਝੀ ਬੈਠੇ ਸੀ ਵੀ ਇਹਨਾਂ ਨੂੰ ਕੀ ਪਤਾ ਲੜੀਦਾ ਕਿੱਦਾਂ ਹੈ, ਇਹਨਾਂ ਨੂੰ ਕੀ ਪਤਾ ਮੈਦਾਨੇ ਜੰਗ 'ਚ ਜੌਹਰ ਕਿੱਦਾਂ ਵਿਖਾਏ ਜਾਂਦੇ ਆ। ਇਹੋ ਹੀ ਤੇ ਫਰਕ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਧਿਰ ਦੀ ਬਾਂਹ ਫੜੀ ਆ ਜਿਸ ਧਿਰ ਦੇ ਪੱਲੇ ਕੁਝ ਨਹੀਂ ਸੀ ਹੈਗਾ। ਤਗੜਿਆਂ ਨੂੰ ਰਜਾਉਣਾ ਤੇ ਸਾਰਿਆਂ ਨੂੰ ਆਉਂਦਾ, ਤਗੜੇ ਨਾਲ ਯਾਰੀ ਤੇ ਸਾਰੇ ਹੀ ਰੱਖਦੇ ਵੀ ਕੋਈ ਨਾ ਕੋਈ ਬੈਨੀਫਿਟ ਲਵਾਂਗੇ ਆਉਣ ਵਾਲੇ ਟਾਈਮ ਤੇ। ਪਰ ਜਿਹਦੇ ਕੋਲ ਬੈਨੀਫਿਟ ਕੋਈ ਨਹੀਂ ਮਿਲਣਾ ਜ਼ਿੰਦਗੀ 'ਚ, ਉਹਦੇ ਨਾਲ ਨਿਭਾ ਕੇ ਵਿਖਾਓ, ਸੱਜਣਤਾਈ ਉਹਦੇ ਨਾਲ ਲਾ ਕੇ ਵਿਖਾਓ। ਉਹਨੂੰ ਕੁਝ ਦੇਣਾ ਹੀ ਪਊਗਾ, ਲੈ ਤੇ ਕੁਝ ਨਹੀਂ ਤੁਸੀਂ ਸਕਦੇ ਕਿਉਂਕਿ ਉਹਦੇ ਪਹਿਲੇ ਹੀ ਕੁਝ ਨਹੀਂ, ਇਹੋ ਜਿਹਾ ਤੇ ਹੈ ਕੁਝ ਨਹੀਂ। ਪਰ ਇਤਿਹਾਸ ਫੇਰ ਹੀ ਤੁਹਾਡਾ ਬਣੂਗਾ। ਗੁਰੂ ਨਾਨਕ ਪਾਤਸ਼ਾਹ ਦਾ ਭਾਈ ਲਾਲੋ ਦੇ ਵਿਹੜੇ ਜਾ ਕੇ ਬਹਿਣਾ ਇਹੋ ਗੱਲ ਦੱਸਦਾ ਹੈ, ਮਾੜਿਆਂ ਦਾ ਯਾਰ ਪਾਤਸ਼ਾਹ। ਵਿਹੜਾ ਤੇ ਮਲਕ ਭਾਗੋ ਦਾ ਬੜਾ ਵੱਡਾ ਹੈ, ਪੂੜਿਆਂ ਦੀ ਖੁਸ਼ਬੂ ਆਹ ਕਿਲੋਮੀਟਰਾਂ ਤੱਕ ਆਉਂਦੀ ਸੀ ਉਹਦੇ ਘਰੋਂ ਵੀ। ਯਾਰੀ ਮਹਾਰਾਜ ਨੇ ਆਖਿਆ ਨਹੀਂ, ਜਿਸ ਧਿਰ ਦਾ ਕੋਈ ਨਹੀਂ ਮੈਂ ਉਸ ਧਿਰ ਦਾ ਵਾ। ਹੁਣ ਹਿੰਦੂ ਰਾਜਿਆਂ ਦਾ ਭੁਲੇਖਾ ਨਿਕਲ ਗਿਆ ਪਹਿਲੇ ਹੱਲੇ 'ਚ ਹੀ, ਜਿਹੜੇ ਕੜਾਹ ਖਾਣੇ ਬਾਬੇ ਕਹੀ ਜਾਂਦੇ ਸੀ ਉਹਦੇ ਪੈਂਦੀ ਸੱਟੇ ਹੀ ਨਿਕਲ ਗਏ। ਹੁਣ ਮਗਰ ਰਹਿ ਗਏ ਮੁਗਲੀਆ ਸਲਤਨਤ ਵਾਲੇ। ਅਦੀਨਾ ਵੇਗ ਨੇ ਪੈਂਦੇ ਖਾਂ ਨੂੰ ਵੰਗਾਰ ਕੇ ਆਖਿਆ, ਪੈਂਦੇ ਖਾਂ, ਗੁਰੂ ਗੋਬਿੰਦ ਸਿੰਘ ਨੂੰ ਫੜਨਾ ਵੀ ਜ਼ਰੂਰੀ ਏ, ਹਰਾਉਣਾ ਵੀ ਜ਼ਰੂਰੀ ਏ। ਪੈਂਦੇ ਖਾਂ ਹਥਿਆਰ ਸਜਾ ਕੇ ਮੈਦਾਨੇ ਜੰਗ ਵੱਲ ਨੂੰ ਨਿਤਰਿਆ। ਉਹਦੇ ਟਾਕਰੇ ਉੱਤੇ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਏ। ਪੈਂਦੇ ਖਾਂ ਖਲੋਤਾ ਸੀ ਨੇ ਮਹਾਰਾਜ ਨੂੰ ਸਾਹਮਣੇ ਆਉਂਦਿਆਂ ਵੇਖਿਆ, ਨੀਲੇ ਘੋੜੇ ਦੇ ਉੱਤੇ ਸਵਾਰ ਦਾਤਾ, ਨੀਲਾ ਹੀ ਬਾਣਾ, ਨੀਲਾ ਹੀ ਦਸਤਾਰਾ, ਉੱਤੋਂ ਦੀ ਚੱਕਰ, ਮੱਥੇ ਤੇ ਲੱਗੀ ਹੀਰੇ ਤੇ ਜਿਗਿਆਂ ਦੀ ਕਲਗੀ, ਇੱਕ ਮੋਢੇ ਤੇ ਤੀਰਾਂ ਵਾਲਾ ਭੱਥਾ, ਇੱਕ ਮੋਢੇ ਤੇ ਕਮਾਨ, ਢਾਕ ਤੇ ਲਟਕਦੀ ਸ੍ਰੀ ਸਾਹਿਬ, ਤੇ ਨਾਲ ਉੱਡਦਾ ਆਵੇ ਚਿੱਟੇ ਰੰਗ ਦਾ ਬਾਜ। ਪੈਂਦੇ ਖਾਂ ਨੇ ਦੰਦਾਂ ਥੱਲੇ ਜ਼ਬਾਨ ਲੈ ਕੇ ਆਖਿਆ, ਸੁਭਾਨ ਅੱਲਾ, ਸੁਭਾਨ ਅੱਲਾ। ਦੁਸ਼ਮਣ ਤੁਹਾਡੀ ਸਿਫਤ ਕਰੇ ਤੁਹਾਡੇ ਕੰਮ ਦਾ ਫਾਇਦਾ ਹੀ ਤਦ ਆ। ਜੇ ਤੁਹਾਡੀ ਵਿਰੋਧੀ ਧਿਰ ਨਹੀਂ ਤੁਹਾਨੂੰ ਐਪਰੀਸ਼ੀਏਟ ਕੀਤਾ, ਮਤਲਬ ਤੁਸੀਂ ਜ਼ੀਰੋ ਜੇ। ਕੋਈ ਨਾ ਕੋਈ ਕੰਮ ਕਰੋ ਇਹੋ ਜਿਹਾ ਕਿ ਵਾਹ ਉਹਦੇ ਮੂੰਹ ਦੇ ਵਿੱਚੋਂ ਵੀ ਨਿਕਲੇ। ਪੈਂਦੇ ਖਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਖਲੋਤਿਆਂ ਵੇਖਿਆ, ਸਿਰ ਤੋਂ ਲੈ ਕੇ ਪੈਰਾਂ ਤੱਕ ਲੋਹੇ ਦੇ ਕੋਟ 'ਚ ਮੜਿਆ ਪੈਂਦੇ ਖਾਂ। ਮਾਣ ਬੜਾ ਸੀ ਉਹਨੂੰ। ਕਹਿੰਦਾ, ਮਹਾਰਾਜ ਮੈਂ ਸੁਣਿਆ ਤੁਹਾਡੇ ਭੱਥੇ ਚੋਂ ਤੀਰ ਚੱਲੇ ਤੇ ਹਰੀ ਚੰਦ ਹੰਡੂਰੀਆ ਮਰਦਾ ਹੈ। ਮੈਂ ਸੁਣਿਆ ਤੁਹਾਡੇ ਭੱਥੇ ਚੋਂ ਤੀਰ ਚੱਲੇ, ਦਿਆਲ ਚੰਦ ਬਿੱਜੜ ਵਾਲੀਆ ਮਰਦਾ ਹੈ। ਮਹਾਰਾਜ, ਤੁਹਾਨੂੰ ਮੇਰੇ ਟਾਕਰੇ ਦਾ ਅਜੇ ਤੱਕ ਟੱਕਰਿਆ ਹੀ ਕੋਈ ਨਹੀਂ। ਬਾਦਸ਼ਾਹ ਕਹਿਣ ਲੱਗੇ, ਫਿਰ ਤੇ ਨਜ਼ਾਰਾ ਹੀ ਆਜੂ ਵੀ ਸਾਡੇ ਟਾਕਰੇ ਦਾ ਵੀ ਕੋਈ ਆ ਗਿਆ ਮਾਈ ਦਾ ਲਾਲ। ਹਰ ਕੰਮ ਦਾ ਮਾਣ ਹੋਣਾ ਚਾਹੀਦਾ। ਡਾਕਟਰ ਨੂੰ ਡਾਕਟਰੀ ਦਾ ਮਾਣ ਚਾਹੀਦਾ, ਨਹੀਂ ਤੇ ਬੰਦਾ ਮਰਿਆ ਹੀ ਜਾਣਿਆ। ਇੰਜੀਨੀਅਰ ਨੂੰ ਪੜ੍ਹਾਈ ਦਾ ਮਾਣ ਚਾਹੀਦਾ, ਨਹੀਂ ਤੇ ਪੁਲ ਡਿੱਗਾ ਹੀ ਜਾਣਿਆ। ਜਿਸ ਕੰਮ ਨੂੰ ਬੰਦੇ ਨੂੰ ਆਪਣੇ ਕੰਮ ਉੱਤੇ ਮਾਣ ਨਹੀਂ, ਕੌਨਫੀਡੈਂਸ ਹੀ ਨਹੀਂ, ਉਹ ਬੰਦਾ ਜ਼ੀਰੋ ਆ। ਪਰ ਅਗਲਾ ਸਟੈਪ ਹੁੰਦਾ ਵਾ ਓਵਰ ਕੌਨਫੀਡੈਂਸ। ਮਰਦੇ ਹੀ ਉਹ ਆ ਜਿਹੜੇ ਹੰਕਾਰੀ ਹੋ ਜਾਂਦੇ ਆ। ਹੰਕਾਰ ਨਹੀਂ, ਮਾਣ ਬੰਦੇ ਦਾ ਇੱਕ ਜਜ਼ਬਾ ਹੋਣਾ ਚਾਹੀਦਾ। ਹੁਣ ਪੈਂਦੇ ਖਾਂ ਨੂੰ ਮਾਣ ਇਹ ਆ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਲੋਹੇ ਦਾ ਕੋਟ ਪਾਇਆ, ਅੱਖਾਂ ਨੰਗੀਆਂ, ਕੰਨ ਨੰਗੇ। ਕਹਿੰਦਾ ਮਹਾਰਾਜ, ਮਾਂ ਨੇ ਪੁੱਤ ਜੰਮਿਆ ਨਹੀਂ ਜਿਹੜਾ ਪੈਂਦੇ ਖਾਂ ਤੱਕ ਕੋਈ ਵਾਰ ਪਹੁੰਚਾ ਜੇ। ਅਵਲ ਤੇ ਦੁਨੀਆ ਤੇ ਕੋਈ ਤੀਰ ਕਮਾਨ ਹੀ ਨਹੀਂ ਬਣਿਆ, ਕੋਈ ਤਲਵਾਰ ਨਹੀਂ ਬਣੀ ਜਿਹੜੀ ਮੈਨੂੰ ਜ਼ਖਮੀ ਕਰ ਜਾਵੇ। ਸੱਚੇ ਪਾਤਸ਼ਾਹ ਨੇ ਆਖਿਆ, ਚੰਗੀ ਗੱਲ ਆ ਪੈਂਦੇ ਖਾਂ, ਪਰ ਜਦੋਂ ਜੰਗ 'ਚ ਆ ਕੇ ਖਲੋ ਜਾਈਏ ਨਾ, ਦੁਸ਼ਮਣ ਨੂੰ ਕਦੀ ਮਾੜਾ ਨਹੀਂ ਸਮਝਣਾ ਚਾਹੀਦਾ। ਜਿਹਨੂੰ ਦੁਸ਼ਮਣ ਕਹਿ ਦਈਏ ਉਹਦਾ ਭਰੋਸਾ ਕਦੀ ਨਹੀਂ ਕਰਨਾ ਚਾਹੀਦਾ। ਪਰ ਵਾਰ ਪਹਿਲਾਂ ਤੂੰ ਕਰੇਂਗਾ, ਕਿਉਂਕਿ ਤੂੰ ਜੰਗ ਜਿੱਤਣ ਵਾਸਤੇ ਆਇਆ, ਅਸੀਂ ਕਦੀ ਪਹਿਲ ਕਰਕੇ ਨਹੀਂ ਵੇਖੀ। ਹਾਂ, ਤੂੰ ਭਾਜੀ ਚਾੜ ਸਾਡੇ ਤੇ, ਨਿਉਂਦਾ ਮੋੜ ਕੇ ਵਿਖਾਵਾਂਗੇ ਤੈਨੂੰ, ਹਿਸਾਬ ਨਹੀਂ ਰੱਖਦੇ। ਪੈਂਦੇ ਖਾਂ ਨੇ ਭੱਥੇ ਚੋਂ ਪਹਿਲਾ ਤੀਰ ਲਿਆ, ਹਜ਼ੂਰ ਪਾਤਸ਼ਾਹ ਦੇ ਮੱਥੇ ਦਾ ਨਿਸ਼ਾਨਾ ਲੈ ਕੇ ਚਲਾਇਆ। ਸੱਚੇ ਪਾਤਸ਼ਾਹ ਨੇ ਦਸਤੇ ਮੁਬਾਰਕ ਦੇ ਨਾਲ ਢਾਲ ਨੂੰ ਉੱਤੇ ਕੀਤਾ ਤੇ ਪਹਿਲਾ ਵਾਰ ਖਾਲੀ ਗਿਆ। ਉਹਨੇ ਦੂਸਰਾ ਤੀਰ ਚਲਾਇਆ, ਹਜ਼ੂਰ ਪਾਤਸ਼ਾਹ ਨੇ ਘੋੜੇ ਦਾ ਪੈਂਤੜਾ ਬਦਲਿਆ, ਦੂਸਰਾ ਵਾਰ ਖਾਲੀ ਗਿਆ। ਤੇ ਦਾਤੇ ਨੇ ਨਾਲ ਮੁਸਕਰਾ ਕੇ ਆਖਿਆ, ਪੈਂਦੇ ਖਾਂ, ਇੱਕ ਮੌਕਾ ਹੀ ਹੋਰ ਬਸ, ਫਿਰ ਵਾਰ ਕਰਾਂਗੇ ਅਸੀਂ। ਪੈਂਦੇ ਖਾਂ ਨੇ ਤੀਸਰਾ ਵਾਰ ਕੀਤਾ, ਦਾਤੇ ਨੇ ਫਿਰ ਢਾਲੇ ਤੇ ਰੋਕਿਆ। ਤਿੰਨ ਵਾਰ ਤਿੰਨੇ ਖਾਲੀ ਗਏ। ਮਹਾਰਾਜ ਕਹਿਣ ਲੱਗੇ, ਬੱਚੂ, ਵਾਰ ਏਦਾਂ ਨਹੀਂ ਕਰੀਦਾ ਜਿੱਦਾਂ ਤੂੰ ਕਰਦਾ, ਆ ਤੈਨੂੰ ਵਾਰ ਕਰਨ ਦੀ ਜਾਚ ਦੱਸੀਏ ਤੇ ਸਫਾਈ ਵੇਖੀ ਜਰਾ। ਪੈਂਦੇ ਖਾਂ ਨੂੰ ਮਾਣ ਸੀ, ਲੋਹੇ ਦਾ ਕੋਟ ਪਾਇਆ। ਕਹਿੰਦਾ ਮੇਰੇ ਤਿੰਨ ਖਾਲੀ ਗਏ, ਐਡਾ ਵੀ ਗਿਆ ਗੁਜ਼ਰਿਆ ਨਹੀਂ ਵੀ ਮੈਂ ਇੱਕ ਵੀ ਨਾ ਰੋਕੂੰ। ਕਹਿੰਦਾ ਕਰੋ ਮਹਾਰਾਜ। ਪਾਤਸ਼ਾਹ ਗੁਰਦੇਵ ਨੇ ਨੌ ਟੰਕ ਦੀ ਕਮਾਨ ਲਾਹ ਕੇ ਮੋਢੇ ਤੋਂ ਜਦੋਂ ਸਾਹਮਣੇ ਕੀਤੀ ਨਾ, ਤੇ ਨੌ ਟੰਕ ਦੀ ਕਮਾਨ ਵੇਖ ਕੇ ਪੈਂਦੇ ਖਾਂ ਕਹਿੰਦਾ, ਯਾ ਅੱਲਾ, ਨੌ ਟੰਕ ਦੀ ਕਮਾਨ। ਉਹ ਹਿੰਦੂ ਦੇ ਆਂਦੇ ਸੀ ਇੱਕ ਦਾਲ ਪੀਣੇ ਆ, ਉਹ ਇਹਦੇ ਕੜਾਹ ਖਾਣ ਵਾਲੇ ਬਾਬੇ ਆ, ਇਹਦੇ ਖੁੱਲੇ ਖੁੱਲੇ ਚੋਲੇ ਪਾ ਕੇ ਰੱਖਣ ਵਾਲੇ, ਵੱਡੀਆਂ ਵੱਡੀਆਂ ਪੱਗਾਂ ਬੰਨ੍ਹਣੇ, ਨੌ ਨੌ ਟੰਕ ਦੀਆਂ ਕਮਾਨਾਂ ਚੁੱਕੀ ਫਿਰਦੇ, ਮੈਂ ਐਵੇਂ ਬਲਦੀ ਦੇ ਬੂਥੇ 'ਚ ਪੈ ਗਿਆ ਨਾ ਮਗਰ ਲੱਗ ਕੇ। ਕਹਿੰਦਾ ਮਹਾਰਾਜ, ਇਹ ਚਲਾਉਣੀ ਵੀ ਆਉਂਦੀ ਆ ਕਿ ਐਵੇਂ ਟੌਰ ਟਪੱਕਾ ਹੀ ਆ? ਪਾਤਸ਼ਾਹ ਕਹਿੰਦੇ ਘੜੀ ਕੱਢ ਦੇ ਸਹੀ ਸਾਡੇ ਸਾਹਮਣੇ, ਤੈਨੂੰ ਚਲਾ ਕੇ ਵੀ ਵਿਖਾਵਾਂਗੇ।
ਇਹ ਨੌ ਟੰਕ ਦੀ ਕਮਾਨ ਹੈ ਕੀ ਚੀਜ਼, ਇਹਨੂੰ ਵੇਖ ਕੇ ਪੈਂਦੇ ਖਾਂ ਵਰਗਾ ਵੀ ਬਹਾਦਰ ਡੋਲ ਗਿਆ। ਦੁਨੀਆ ਤੇ ਅੱਜ ਤੱਕ ਜਿੰਨੀਆਂ ਕਮਾਨਾਂ ਬਣੀਆਂ ਨੇ ਨੌ ਟੰਕ ਤੱਕ ਬਣੀਆਂ ਨੇ। ਨੌ ਟੰਕ ਲਾਸਟ ਹੁੰਦੀ ਆ। ਇੱਕ ਟੰਕ ਹੁੰਦਾ ਵਾ ਪੱਚੀ ਕਿਲੋ ਦੇ ਬਰਾਬਰ, ਟਨ ਨਹੀਂ ਟੰਕ। ਇੱਕ ਟੰਕ ਦੀ ਕਮਾਨ ਚਲਾਈ ਕਿੱਦਾਂ ਜਾਂਦੀ ਹੈ? ਮੰਨ ਲਓ ਆ ਮੇਰੀ ਕਮਾਨ ਆ, ਮੰਨ ਕੇ ਚੱਲੋ ਜੇ ਇੱਕ ਟੰਕ ਦੀ ਬਣਾ ਕੇ ਚਲਾਉਣੀ ਆ, ਇਹਦੀ ਤੰਦੀ ਜਿਸ ਤੇ ਤੀਰ ਚੜਾਈਦਾ ਵਾ, ਇਹਦੀ ਤੰਦੀ ਉੱਤੇ ਲੰਮ ਸਮ ਪੱਚੀ ਕਿਲੋ ਦਾ ਪ੍ਰੈਸ਼ਰ ਪੈਣਾ ਵਾ। ਕਮਾਨ ਦਾ ਵਜਨ ਪੱਚੀ ਕਿਲੋ ਨਹੀਂ ਬਣਨਾ, ਜਿਹੜੀ ਖਿੱਚ ਪੈਣੀ ਆ, ਜਿਹੜੀ ਤੰਦੀ ਦੇ ਉੱਤੇ ਜ਼ੋਰ ਪੈਣਾ ਵਾ, ਉਹ ਪੱਚੀ ਕਿਲੋ ਦੇ ਬਰਾਬਰ ਹੋਣਾ ਚਾਹੀਦਾ। ਫਿਰ ਜਾ ਕੇ ਇੱਕ ਟੰਕ ਦੀ ਕਮਾਨ ਚੱਲਣੀ ਆ। ਜਿਹਨੇ ਦੋ ਚਲਾਉਣੀ ਆ, ਪੱਚੀ ਨਾਲ ਗੁਣਾ ਕਰ ਲਓ, ਪੰਜਾਹ। ਹੁਣ ਪੰਜਾਹ ਕਹਿਣਾ ਸੌਖਾ, ਨਾਸਾਂ ਚੋਂ ਧੂੰਆਂ ਨਿਕਲ ਜਾਂਦਾ, ਪੰਜਾਹ ਕਿਲੋ ਭਾਰ ਪੈਂਦਾ ਨਹੀਂ ਕਿਸੇ ਕੋਲੋਂ। ਨੌ ਟੰਕ ਦੀ ਕਮਾਨ ਹਜੂਰ ਸਾਹਿਬ ਪਈ ਆ। ਤੇ ਜਿਹੜੀ ਕਮਾਨ ਦਸਵੇਂ ਪਾਤਸ਼ਾਹ ਨੇ ਚਲਾਉਣੀ ਆ ਨੌ ਟੰਕ ਦੀ, ਪੱਚੀ ਨੂੰ ਨੌ ਨਾਲ ਗੁਣਾ ਕਰ ਲਓ ਸਿੱਧਾ, ਦੋ ਕੁਇੰਟਲ ਤੇ ਪੱਚੀ ਕਿਲੋ। ਕਮਾਨ ਦਾ ਵਜਨ ਨਹੀਂ ਆ, ਇਹਦੇ ਤੇ ਪ੍ਰੈਸ਼ਰ ਪੈਣਾ। ਦੋ ਕੁਇੰਟਲ ਤੇ ਪੱਚੀ ਕਿਲੋ ਦਾ ਪ੍ਰੈਸ਼ਰ ਪਵੇ ਤੇ ਫਿਰ ਜਾ ਕੇ ਨੌ ਟੰਕ ਦੀ ਕਮਾਨ ਚੱਲਣੀ ਆ। ਗੱਲ ਸਾਫ਼ ਆ ਕਿ ਨੌ ਟੰਕ ਦੀ ਕਮਾਨ ਉਹ ਬੰਦਾ ਚਲਾ ਸਕਦਾ ਹੈ ਜਿਹੜਾ ਇੱਕ ਹੱਥ ਦੇ ਨਾਲ ਦੋ ਕੁਇੰਟਲ ਦੋ ਸੌ ਪੱਚੀ ਕਿਲੋ ਵਜਨ ਖਿੱਚ ਕੇ ਪਾਸੇ ਕਰ ਲਵੇ। ਇੱਥੋਂ ਹਿਸਾਬ ਲਾ ਲਓ ਗੁਰੂ ਕਲਗੀਧਰ ਪਾਤਸ਼ਾਹ ਦੇ ਡੌਲਿਆਂ 'ਚ ਕਿੰਨੀ ਤਾਕਤ ਹੋਊਗੀ। ਐਵੇਂ ਥੋੜਾ ਡਰਿਆ। ਹੁਣ ਨੌ ਟੰਕ ਦੀ ਕਮਾਨ 'ਚੋਂ ਚੱਲਿਆ ਤੀਰ ਕਿਤੇ ਤੇ ਟਿਕਾਣੇ ਤੇ ਜਾ ਕੇ ਵੱਜਦਾ, ਉਹ ਕਿੰਨੀ ਕੁ ਦੂਰੀ ਤੈਅ ਕਰ ਸਕਦਾ ਹੈ। ਗੁਰਦੁਆਰਾ ਮੋਤੀ ਬਾਗ ਵਿੱਚ ਖਲੋ ਕੇ ਮਹਾਰਾਜ ਨੇ ਇੱਕ ਤੀਰ ਲਾਲ ਕਿਲੇ ਨੂੰ ਚਲਾਇਆ ਸੀ, ਜਿਹੜਾ ਚੌਪੜ ਦੇ ਵਿੱਚ ਜਾ ਕੇ ਵੱਜਾ ਸੀ। ਸਿੱਧੀ ਦੂਰੀ ਪੂਰੀ ਸੋਲਾਂ ਕਿਲੋਮੀਟਰ ਦੀ ਬਣਦੀ ਆ, ਜਾਣੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਮਾਨ ਚੋਂ ਚੱਲੇ ਤੀਰ ਤੇ ਸੋਲਾਂ ਕਿਲੋਮੀਟਰ ਟਿਕਾਣੇ ਤੇ ਵੱਜਦਾ ਜਾ ਕੇ। ਸਪੀਡ ਕਿੰਨੀ ਆ? ਬੱਤੀ ਬੋਰ ਦੇ ਰਿਵਾਲਵਰ ਚੋਂ ਗੋਲੀ ਬਾਹਰ ਨਿਕਲਦੀ ਆ ਬੱਤੀ ਪੱਚੀ ਸੌ ਫੁੱਟ ਪਰ ਸੈਕਿੰਡ ਦੇ ਹਿਸਾਬ ਨਾਲ ਲੰਮ ਸਮ। ਨੌ ਟੰਕ ਦੀ ਕਮਾਨ ਚੋਂ ਤੀਰ ਬਾਹਰ ਨਿਕਲਦਾ ਲੰਮ ਸਮ ਬੱਤੀ ਸੌ ਫੁੱਟ ਪਰ ਸੈਕਿੰਡ ਦੇ ਹਿਸਾਬ ਨਾਲ, ਜਾਣੀ ਕਿ ਨੌ ਟੰਕ ਦੀ ਕਮਾਨ ਚੋਂ ਚੱਲਿਆ ਤੀਰ ਬੱਤੀ ਬੋਰ ਦੇ ਰਿਵਾਲਵਰ ਦੇ ਨਾਲੋਂ ਜ਼ਿਆਦਾ ਖਤਰਨਾਕ ਹੋਇਆ ਕਰਦਾ ਤੇ ਕਈ ਕਈ ਬੰਦਿਆਂ ਦੀਆਂ ਛਾਤੀਆਂ ਚੋਂ ਲੰਘ ਜਾਂਦਾ ਜਦੋਂ ਵੱਜਦਾ। ਜਦੋਂ ਮਹਾਰਾਜ ਨੇ ਨੌ ਟੰਕ ਦੀ ਕਮਾਨ ਸਾਹਮਣੇ ਕੀਤੀ ਤੇ ਪੈਂਦੇ ਖਾਂ ਦੇ ਤੋਤੇ ਉੱਡ ਗਏ। ਪੈਂਦੇ ਖਾਂ ਕਹਿੰਦਾ, ਯਾ ਖੁਦਾਇਆ ਗਲਤੀ ਕੀਤੀ ਮੈਂ, ਇੱਕ ਵਾਰੀ ਭਜਾ ਕੇ ਲੈ ਜਾ, ਕਸਮ ਤੇਰੇ ਚਰਨਾਂ ਦੀ, ਅੱਜ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦੇ ਮੱਥੇ ਤੇ ਨਹੀਂ ਮੈਂ ਲੱਗਦਾ ਮੁੜ ਕੇ। ਇਹ ਨਹੀਂ ਕਹਿ ਕੇ ਉਹਨੇ ਖਿੱਚੀਆਂ ਘੋੜੇ ਦੀਆਂ ਵਾਗਾਂ, ਮੈਦਾਨੇ ਜੰਗ ਚੋਂ ਕੀਤੀ ਭੱਜਣ ਦੀ ਤਿਆਰੀ। ਜਦੋਂ ਘੋੜਾ ਮੋੜ ਕੇ ਸੱਜੇ ਬੰਨੇ ਨੂੰ ਕੀਤਾ ਤੇ ਖੱਬਾ ਕੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ, ਕੰਨ ਹੀ ਤੇ ਨੰਗੇ ਸੀ ਇਕੱਲੇ। ਜਦੋਂ ਕੰਨ ਮਹਾਰਾਜ ਦੇ ਸਾਹਮਣੇ ਆਇਆ, ਹਜ਼ੂਰ ਦਾਤਾ ਖਿੜ ਖੜਾ ਕੇ ਹੱਸੇ, ਨੌ ਟੰਕ ਦੀ ਕਮਾਨ ਕੀਤੀ ਸਾਹਮਣੇ, ਭੱਥੇ ਚੋਂ ਉਛਲ ਉਛਲ ਕੇ ਪੈਂਦਾ ਸਵਰਨਮੁਖੀ ਤੀਰ ਚਾੜ ਕੇ ਧਨਖ ਦੀ ਤੰਦੀ ਤੇ ਖਿੱਚ ਕੇ ਕੰਨਾਂ ਤੱਕ ਪੈਂਦੇ ਖਾਂ ਦੇ ਕੰਨ ਦਾ ਨਿਸ਼ਾਨਾ ਲੈ ਕੇ ਵਾਰ।
ਤੀਰ ਤੰਦੀਆਂ ਹੋ ਵਾਰਨ ਤਾਰਨ ਮੈਂ ਬਲਹਾਰੀਆਂ ਆ ਸਤਿਗੁਰ ਆਪਣੇ।
ਵਾਰੀਆਂ ਤਾਰੀਆਂ
ਤੀਰ ਤੰਦੀ ਉੱਤੇ ਚਾੜ ਦਸ਼ਮੇਸ਼ ਨੇ ਪੈਂਦੇ
ਖਾਨੂ ਕਿਹਾ ਲਲਕਾਰ,
ਤੈਨੂੰ ਤੀਰ ਨਾ ਚਲਾਉਣਾ ਕਿਸੇ ਦੱਸਿਆ। ਤੈਨੂੰ ਤੀਰ ਨਾ ਚਲਾਉਣਾ ਕਿਸੇ ਨਹੀਂ ਖਾਧੀ ਉਸ ਦਾਦਾ
ਤੀਰ ਨਾ ਚਲਾਉਣਾ ਕਿਸੇ ਦੱਸਿਆ, ਉਸ ਦਾਦਾ ਕੋਲੋਂ ਮਾਰ
ਆ ਵੇਖ ਤੀਰ ਇਸ ਤਰ੍ਹਾਂ ਚਲਾਈਦਾ।
ਇਸ ਤਰ੍ਹਾਂ ਚਲਾਈਦਾ।
ਆ ਵੇਖ
ਵੇਖ ਤੀਰ ਇਸ ਤਰ੍ਹਾਂ ਚਲਾਈਦਾ, ਉਮਰ ਗੁਜ਼ਾਰ
ਐਵੇਂ ਦਿੱਤੀ ਇੰਨੀ ਉਮਰ ਗੁਜ਼ਾਰ, ਗੁਰਾਂ ਸੇਧ ਕੇ ਨਿਸ਼ਾਨਾ ਫੜੇ ਤੀਰ ਦਾ।
ਤੀਰ ਦਾ।
ਗੁਰਾਂ ਸੇਧ ਕੇ ਨਿਸ਼ਾਨਾ
ਸੇਧ ਕੇ ਨਿਸ਼ਾਨਾ ਫੜਾ ਤੀਰ ਦਾ, ਸੱਤ ਕਰਤਾਰ।
ਛੱਡ ਦਿੱਤਾ ਕਹਿ ਕੇ ਸੱਤ ਕਰ ਤਾਰ। ਖੱਬੇ ਕੰਨ ਆ ਹੋ ਮੇਰੀ ਦਾਦ ਓਏ, ਖੱਬੇ ਕੰਨ ਵਿੱਚ ਲੱਗਾ ਪੈਂਦੇ ਖਾਂ ਦੇ, ਸੱਜੇ ਕੰਨ ਵਿੱਚੋਂ ਹੋ ਗਿਆ ਪਾਰ।
ਲੱਗਾ ਪੈਂਦੇ ਖਾਨ ਦੇ, ਕੰਨ ਵਿੱਚੋਂ ਹੋ ਗਿਆ ਪਾਰ।
ਫੜੀ ਘੋੜੇ ਦੀ ਲਗਾਮ ਹੱਥੋਂ, ਫੜੀ ਘੋੜੇ ਦੀ ਲਗਾਮ ਹੱਥੋਂ ਛੁੱਟ ਗਈ, ਡਿੱਗਾ ਧਰਤੀ ਤੇ ਆਣ ਮੂੰਹ ਦੇ ਭਾਰ।
ਲਗਾਮ ਹੱਥੋਂ ਛੁੱਟ ਗਈ, ਗਾਮ ਹੱਥੋਂ ਛੁੱਟ ਗਈ,
ਸਭੇ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ, ਸਭੇ ਦਿਲ ਦੀਆਂ ਦਿਲ ਵਿੱਚ ਤਰਦਾ ਆਪਣੇ ਹੀ ਲਹੂ ਵਿੱਚ ਕਾਰ।
ਦਿਲ ਵਿੱਚ ਰਹਿ ਗਿਆ, ਵਿੱਚ ਰਹਿ ਗਿਆ,
ਮੱਧੂ ਛਾਂਗਿਆ ਜਹਾਨ ਯਾਦ, ਮੱਧੂ ਛਾਂਗਿਆ ਜਹਾਨ ਯਾਦ ਰੱਖੇਗਾ, ਹੋਇਆ ਸੀ ਪੈਂਦੇ ਖਾਂ ਨੂੰ ਮਾਰੀ ਗੁਰਾਂ।
ਯਾਦ ਰੱਖੇਗਾ, ਯਾਦ ਰੱਖੇਗਾ ਮਾਰ।
ਯਾਦ ਰਹਿੰਦੀਆਂ ਤੇਰੀਆਂ ਗੁਰੂ ਜੀ ਤੇਰੀਆਂ, ਹਾਂ ਜੀ ਹਾਂ ਵਾਰਾਂ ਦੁਨੀਆ ਜਾ।
ਪੈਂਦੇ ਖਾਂ ਦੇ ਕੋਲ ਅੱਖ ਝਮਕਣ ਦਾ ਵੀ ਸਮਾਂ ਨਹੀਂ ਸੀ। ਅਜੇ ਉਹ ਭੱਜਣ ਦੀ ਸੋਚਦਾ ਹੀ ਸੀ ਜਾਂ ਗੁਰੂ ਪਾਤਸ਼ਾਹ ਦੀ ਕਮਾਨ ਚੋਂ ਛੁੱਟਿਆ ਹੋਇਆ ਤੀਰ ਨੌ ਟੰਕ ਦੀ ਕਮਾਨ ਵਿੱਚੋਂ ਉਹਦੇ ਸੋਚਦਿਆਂ ਸੋਚਦਿਆਂ ਹੀ ਉਹਦੇ ਖੱਬੇ ਕੰਨ ਵਿੱਚ ਲੱਗਾ, ਸੱਜੇ ਕੰਨ ਚੋਂ ਤੀਰ ਪਾਰ ਹੋ ਗਿਆ। ਪੈਂਦੇ ਖਾਂ ਦਾ ਮਰਨਾ, ਹਿੰਦੂ ਰਾਜਿਆਂ ਦਾ ਭੱਜਣਾ, ਅਦੀਨਾ ਬੇਗ ਦਾ ਭੱਜਣਾ, ਇਹ ਖਾਲਸੇ ਦੀ ਸਭ ਤੋਂ ਪਹਿਲੀ ਜੰਗ ਸੀ ਜਿਹਦੇ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਦੇ ਬਹਾਦਰਾਂ ਨੇ ਰੱਜ ਕੇ ਫਿਰ ਜੌਹਰ ਵਿਖਾਏ।